ਇਸ ਐਗਜ਼ੀਬਿਸ਼ਨ ਔਰ ਪਿਛਲੀ ਐਗਜ਼ੀਬਿਸ਼ਨ ਨੂੰ ਅਗਰ ਕੰਪੇਅਰ ਕਰੀਏ ਤੇ ਕੀ ਡਿਫਰੈਂਸ ਹੈ?
ਸਰ, ਡਿਫਰੈਂਸ ਇਹ ਹੈ ਕਿ ਜਿਹੜਾ ਪਹਿਲੀ ਐਗਜ਼ੀਬਿਸ਼ਨ ਅਸੀਂ ਲਗਾਈ ਸੀ, ਉਹ ਅਸੀਂ ਇੱਕ ਸੋਚ ਨਾਲ ਲਗਾਈ ਸੀਗੀ, ਜਿਹੜੀ ਸੋਚ ਸਾਡੀ ਬਹੁਤ ਵੱਡੀ ਹੋ ਗਈ ਹੈ।
और हम शायद अगले साल इसको और बड़ा करेंगे। बड़ा का मतलब इज़ कि ज़्यादा कंपनियां आए, बड़ी और छोटी। देखो, स्पोर्टेक्स का विजन is कि छोटी कंपनियां भी ग्रो करें एंड बड़ी।
ਔਰ ਜੋ ਰਿਸਪੌਂਸ ਸਾਨੂੰ ਹਾਲੇ ਤੱਕ ਮਿਲਿਆ ਹੈਗਾ, ਉਹਦੇ ਹਿਸਾਬ ਨਾਲ ਅਸੀਂ ਮਤਲਬ ਕਿ ਅੱਧੀ ਜੰਗ ਤੇ ਜਿੱਤ ਲਿਆ ਗਿਆ। Rest is all we are expecting ਕਿ ਸਾਡੇ ਬਾਇਰਸ ਮੈਕਸਿਮਮ ਟੂ ਮੈਕਸਿਮਮ ਇੱਥੇ ਆਉਣ। ਸੋ you will feel ਕਿ ਇਹ ਪੰਜਾਬ ਦੇ ਵਿੱਚ ਇੱਕ it's one of its kind ਔਰ ਬਹੁਤ ਅੱਛੀ ਤਰ੍ਹਾਂ ਇਹਨੂੰ ਆਰਗੇਨਾਈਜ਼ ਕੀਤਾ ਗਿਆ and it's a team effort.
We want to make it international next year. Hopefully ਅਸੀਂ ਯੂਰਪ ਔਰ ਅਮਰੀਕਾ ਤੋਂ ਬਾਇਰਸ ਨੈਕਸਟ ਈਅਰ ਬੁਲਾਵਾਂਗੇ। ਹੁਣ ਸਾਡੀ ਅਗਲੀ ਸੋਚ ਇਹ ਹੈ ਕਿ ਜਿਹੜੇ ਜਰਮਨੀ ਜਾਂਦੇ ਨੇ ਸਪੈਸ਼ਲ ਸਟਾਲ ਲਗਾਉਣ, ਉਹ ਇੱਥੇ ਹੀ ਸਟਾਲ ਲਗਾਉਣ ਔਰ ਉੱਥੋਂ ਦੇ ਬਾਇਰਸ ਨੂੰ ਅਸੀਂ ਇੱਥੇ ਬੁਲਾਈਏ ਤਾਂ ਕਿ ਉਹ ਇੱਥੋਂ ਮਾਲ ਲੈ ਕੇ ਜਾਣ ਔਰ ਬਾਕੀ ਸਾਰੇ ਲੋਕਾਂ ਨੂੰ ਵੀ ਮਿਲ ਸਕਣ। So that's our future plan.
ਬਹੁਤ ਬਹੁਤ ਵਧੀਆ ਸੋਚ ਹੈ ਜੀ, ਔਰ ਜੇ ਇੱਦਾਂ ਦੀ ਸੋਚ ਰਹੇਗੀ ਤੇ ਨੋ ਡਾਊਟ ਜਲੰਧਰ ਦੀ ਇੰਡਸਟਰੀ ਕਾਫੀ ਵਧੇ ਫੁੱਲੇਗੀ। ਜਲੰਧਰ ਸਪੋਰਟਸ ਹੱਬ ਹੋਣ ਦੇ ਬਾਵਜੂਦ ਉਹਨਾਂ ਨੂੰ ਹੁਣ ਦੁਬਾਰਾ ਜਲੰਧਰ ਦਾ ਰੁਖ ਕਰਨਗੇ ਬਾਇਰਸ?
ਬਹੁਤ ਜ਼ਿਆਦਾ ਕਰਨਗੇ, ਕਿਉਂਕਿ ਜਿੰਨੇ ਐਕਸਪੈਕਟਡ ਵਿਜ਼ਟਰ ਸਾਡੇ ਕੋਲ ਇਸ ਵੇਲੇ, ਜੋ ਸਾਡੇ ਕੋਲ ਡਾਟਾ, that is around 1500। ਹੁਣ ਜਿਹੜੇ ਨਹੀਂ ਪਤਾ ਉਹ ਕਿੰਨੇ ਆ ਰਹੇ ਆ, ਛੋਟੇ ਛੋਟੇ ਸ਼ਹਿਰਾਂ ਤੋਂ ਆ ਰਹੇ ਆ, ਜਿੱਥੇ ਅਸੀਂ ਲੋਕ ਪਹੁੰਚ ਵੀ ਨਹੀਂ ਸਕਦੇ ਸੀ। ਸੋ ਵੈਰਾਈਟੀ ਸਭ ਚੀਜ਼ ਦੇਖਣ ਨੂੰ ਮਿਲੇਗੀ। ਸਾਨੂੰ ਵੀ ਇਨੋਵੇਸ਼ਨ ਕਰਨ ਦਾ ਮੌਕਾ ਮਿਲ ਰਿਹਾ ਕਰਨ ਦਾ, ਤਾਂ ਕਸਟਮਰ ਨੂੰ ਵੀ ਲੱਗੇਗਾ ਕਿ ਅਸੀਂ ਸਾਲ ਚ ਆਈਏ, ਦੋ ਵਾਰੀ ਆਈਏ, ਨੰਬਰ ਆਫ ਕੰਪਨੀਜ਼ ਜ਼ਿਆਦਾ ਹੈ, ਤੇ ਬਾਇੰਗ ਆਟੋਮੈਟਿਕਲੀ ਵਧੇਗੀ ਉਹਦੇ ਨਾਲ।
ਇੱਕ ਵਾਰ ਫੇਰ ਤੋਂ ਜਲੰਧਰ ਦੇ ਵਿੱਚ ਪੂਰੇ ਭਾਰਤ ਦੀ ਸਭ ਤੋਂ ਵੱਡੀ ਜਿਹੜੀ ਸਪੋਰਟ ਐਕਸਪੋ ISGE 2024 ਲੱਗਣ ਜਾ ਰਹੀ ਹੈ। ਲਗਾਤਾਰ ਦੂਸਰੇ ਸਾਲ ਜਲੰਧਰ ਦੀ ਸਪੋਰਟ ਇੰਡਸਟਰੀ ਵੱਲੋਂ ਇੱਕ ਬੜਾ ਵੱਡਾ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ ਔਰ ਉਹਦੇ ਬਾਰੇ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਐਸੋਸੀਏਸ਼ਨ ਵੱਲੋਂ, ਔਰ ਇਹਨਾਂ ਦੇ ਜਿਹੜੇ ਪਦਾਧਿਕਾਰੀਆਂ ਨਾਲ ਆਪਾਂ ਗੱਲ ਕਰਾਂਗੇ ਔਰ ਪੁੱਛਾਂਗੇ ਵੀ ਇਸ ਦੇ ਵਿੱਚ ਇਸ ਵਾਰ ਪਿਛਲੀ ਵਾਰ ਨਾਲੋਂ ਕੀ ਨਵਾਂ ਹੈ ਔਰ ਕੀ ਬਿਹਤਰ ਹੈ। ਗੌਰਵ ਜੀ, ਪਿਛਲੀ ਐਗਜ਼ੀਬਿਸ਼ਨ ਵਿੱਚ ਤੁਸੀਂ ਬੜਾ ਅਹਿਮ ਹਿੱਸਾ ਸੀਗੇ, ਹੁਣ ਵੀ ਹੈਗੇ ਹੋ, ਤੇ ਇਸ ਐਗਜ਼ੀਬਿਸ਼ਨ ਔਰ ਪਿਛਲੀ ਐਗਜ਼ੀਬਿਸ਼ਨ ਨੂੰ ਅਗਰ ਕੰਪੇਅਰ ਕਰੀਏ ਤੇ ਕੀ ਡਿਫਰੈਂਸ ਹੈ?
ਸਰ, ਡਿਫਰੈਂਸ ਇਹ ਹੈ ਕਿ ਜਿਹੜਾ ਪਹਿਲੀ ਐਗਜ਼ੀਬਿਸ਼ਨ ਅਸੀਂ ਲਗਾਈ ਸੀ, ਉਹ ਅਸੀਂ ਇੱਕ ਸੋਚ ਨਾਲ ਲਗਾਈ ਸੀਗੀ, ਜਿਹੜੀ ਸੋਚ ਸਾਡੀ ਬਹੁਤ ਵੱਡੀ ਹੋ ਗਈ ਹੈ। ਉਹਦਾ ਰੀਜ਼ਨ ਇਹ ਹੈ ਕਿ ਲਾਸਟ ਐਗਜ਼ੀਬਿਸ਼ਨ ਦੇ ਵਿੱਚ ਜਿਹੜੇ ਬਾਇਰਸ ਹੈ, ਡੀਲਰ, ਡਿਸਟ੍ਰੀਬਿਊਟਰਸ ਔਰ ਰਿਟੇਲਰ ਸੀਗੇ, ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ ਤੇ ਉਹਨਾਂ ਦੀ ਡਿਮਾਂਡ ਕਰਕੇ ਇਸ ਵਾਰ ਸਾਡੀ ਜਿਹੜੀ ਐਗਜ਼ੀਬਿਸ਼ਨ ਆ, ਉਹ ਤਿੰਨ ਗੁਣਾ ਵੱਡੀ ਹੋ ਗਈ ਹੈ। ਔਰ ਇਸ ਵਾਰ ਸਾਡੇ ਕੋਲ ਆਲ ਓਵਰ India ਤੋਂ ਕਾਫੀ ਅੱਛੇ ਅੱਛੇ ਬ੍ਰਾਂਡਸ, ਮੈਨੂਫੈਕਚਰਰਸ ਜਿਹੜੇ ਹੈਗੇ ਆ, ਐਕਸਪੋਰਟਰਸ ਹੈ, ਇੰਪੋਰਟਰਸ ਹੈ, ਉਹ ਸਾਰੇ ਇਸ ਵਾਰ ਪਾਰਟਿਸਿਪੇਟ ਕਰ ਰਹੇ ਆ ਔਰ ਸਾਰੇ ਆਪਣੀ ਤਰਫ ਤੋਂ ਜ਼ੋਰ ਲਗਾ ਰਹੇ ਹੈ। It's a family fair ਕਿ ਸਾਰੇ ਆਪਣਾ ਜ਼ੋਰ ਲਗਾ ਰਹੇ ਆ। ਸਾਰੇ ਬਾਇਰਸ, ਛੋਟੇ ਛੋਟੇ ਬਾਇਰਸ, ਬੜੇ ਬਾਇਰ, ਸਭ ਇੱਥੇ ਇਸ ਵਾਰ ਆ ਰਹੇ ਆ ਔਰ ਮੇਰੇ ਖਿਆਲ ਇਸ ਵਾਰ we have a very good rush ਔਰ ਬੜੀ ਉਮੀਦ ਹੈ ਕਿ we can have a very big business this time.
ਜੀ। ਵਿਕਰਮ ਜੀ, ਜਿਹੜੇ ਕਿ ਖਾਸ ਤੌਰ ਤੇ ਬੰਬੇ ਨੂੰ ਬਿਲੋਂਗ ਕਰਦੇ ਹੋ ਤੁਸੀਂ ਸ਼ਾਇਦ, ਔਰ ਤੁਸੀਂ ਇਹ ਪੂਰੇ India 'ਚ ਇੱਦਾਂ ਦੀ ਐਗਜ਼ੀਬਿਸ਼ਨਸ ਲਗਾਉਂਦੇ ਹੋ, ਤੇ ਪੰਜਾਬ ਦੀ ਆਪਾਂ ਖਾਸ ਤੌਰ ਤੇ ਗੱਲ ਕਰੀਏ, ਜਲੰਧਰ ਦੀ, ਜਿੱਥੇ ਕਿ ਸਪੋਰਟਸ ਦੀ ਬੜੀ ਵੱਡੀ ਇੰਡਸਟਰੀ ਹੈ, ਔਰ ਪਿਛਲੀ ਵਾਰ ਵੀ ਤੁਸੀਂ ਹੀ ਇਹ ਸਾਰਾ ਜਿਹੜਾ ਐਗਜ਼ੀਬਿਸ਼ਨ ਦਾ ਜਿਹੜਾ ਮੇਨ ਸੈਟਅਪ ਕੀਤਾ ਸੀਗਾ, ਔਰ ਇਸ ਵਾਰ ਦੇ ਸੈਟਅਪ 'ਚ ਕੀ ਖਾਸ ਹੈ?
जी, हिंदी में बात।
हाँ, हिंदी में कोई
पिछली बार हमने हॉल में किया था, कन्वेंशन सेंटर में, लेकिन जो कन्वेंशन सेंटर में किया, अब उससे बड़ा कन्वेंशन सेंटर शायद यहाँ जालंधर में नहीं है। इसलिए हमने एनआईटी यूनिवर्सिटी, जो बड़ा was very kind to offer their venue, और अब जो वेन्यू मिला है उसकी साइज़ बहुत बड़ी है। तो इस बार हमने 50,000 स्क्वायर फुट की स्पेस ली है, जिसमें 30,000 स्क्वायर फुट स्टॉल्स लगे हैं और we have got a waiting list of lot of companies जो पार्टिसिपेट करना चाहती हैं, जो बड़ी खुशी की बात है। And Sportex and IR have joined hands since last year. Sanjay ji का विजन था कि हमें जालंधर में करना चाहिए था एंड ऑनेस्टली बड़ा प्यार मिला, बड़ा सपोर्ट मिला और हम शायद अगले साल इसको और बड़ा करेंगे। बड़ा का मतलब इज़ कि ज़्यादा कंपनियां आए, बड़ी और छोटी। देखो, स्पोर्टेक्स का विजन is कि छोटी कंपनियां भी ग्रो करे एंड बड़ी, तो उन्होंने हर चीज़ बड़ी न्यूट्रल रखी है, प्राइसिंग, फैसिलिटीज़, किसी को भेदभाव नहीं है और उससे इंडस्ट्री बड़ी खुश है कि हम चाहते हैं सब ग्रो करें, डीलर्स अक्रॉस India, SAARC countries, अगले साल मेहनत करेंगे ज़्यादा कंट्रीज, ज़्यादा बायर्स लाएं। तो I think ये not only India, I think कुछ साल बाद you will see Sportex probably in Europe.
That's great, that's great. Sumit ji, ਇੱਕ ਬੜਾ ਹੀ ਜਿਸ ਤਰ੍ਹਾਂ ਦੋਸਤੋ ਅਸੀਂ ਜਾਣਦੇ ਹਾਂ ਵੀ ਜਿਮਖਾਨਾ ਕਲੱਬ ਦੇ ਵਿੱਚ ਵੀ ਇੱਕ ਜਾਣਿਆ ਮਾਨਿਆ ਚਿਹਰਾ, ਬੜਾ ਯੁਵਾ ਚਿਹਰਾ ਔਰ ਇੱਕ ਮੇਰੇ ਖਿਆਲ ਯੰਗੈਸਟ ਚੇਅਰਮੈਨ ਆਪਾਂ ਕਹਿ ਸਕਦੇ ਹਾਂ। ਤੇ ਤੁਸੀਂ ਸੁਮਿਤ ਜੀ, ਕਿਉਂਕਿ ਇਸ ਵਾਰ ਬਾਗਡੋਰ ਸੰਭਾਲੀ ਹੈ, ਤੇ ਤੁਸੀਂ ਕੁਝ ਨਵਾਂ ਕੀ ਕਰਨਾ ਸੋਚਿਆ ਵੀ ਇਸ ਵਾਰ ਦੀ ਜਿਹੜੀ ਐਗਜ਼ੀਬਿਸ਼ਨ ਹੈ ਇਹਨੂੰ ਥੋੜਾ ਜਿਹਾ ਹੋਰ ਸੁਧਾਰ ਕਰੀਏ? ਕਿਉਂਕਿ ਗੌਰਵ ਜੀ ਨੇ ਵੀ ਦੱਸਿਆ, ਵਿਕਰਮ ਜੀ ਨੇ ਵੀ ਦੱਸਿਆ ਵੀ ਜਗ੍ਹਾ ਤਾਂ ਬਹੁਤ ਜ਼ਿਆਦਾ ਹੈਗੀ ਹੈ, ਬਾਇਰਸ ਵੀ ਔਰ ਵੇਟਿੰਗ ਲਿਸਟ ਵੀ ਹੋ ਗਈ, ਤੇ ਕੀ ਡਿਫਰੈਂਸ ਤੁਸੀਂ ਜਿਹੜਾ, ਕਿਉਂਕਿ ਮੇਨ ਚੀਜ਼ ਹੁੰਦੀ ਹੈ ਹਰ ਬਿਜ਼ਨਸਮੈਨ ਨੂੰ ਬਿਜ਼ਨਸ, ਬਿਜ਼ਨਸ ਸਭ ਤੋਂ ਪਹਿਲੀ ਜ਼ਰੂਰਤ ਹੈ ਬੰਦੇ ਦੀ। ਹਾਲਾਂਕਿ ਸਾਰੇ ਬੜੇ ਅੱਛੇ ਕਾਰੋਬਾਰੀ ਹੈਗੇ ਨੇ, ਸਾਰੇ ਬਿਜ਼ਨਸ ਬਹੁਤ ਅੱਛੇ ਚੱਲਦੇ ਆ, ਬਟ ਜ਼ਿਆਦਾ ਤੋਂ ਜ਼ਿਆਦਾ ਬਿਜ਼ਨਸ ਹਰ ਕੋਈ ਕਰਨਾ ਚਾਹੁੰਦਾ ਹੈ, ਤੇ ਇਹੀ ਤੁਹਾਡਾ ਮੋਟੋ ਹੈ, ਤੇ ਇਹਦੇ ਵਿੱਚ ਕਿਸ ਤਰ੍ਹਾਂ ਤੁਸੀਂ ਸਫਲ ਹੋ ਪਾ ਰਹੇ ਹੋ?
ਦੇਖੋ, ਜਿਸ ਤਰ੍ਹਾਂ ਦੀ ਸਾਡੀ ਪਾਰਟਿਸਿਪੇਸ਼ਨ ਹੋਈ ਹੈ ਔਰ ਜੋ ਰਿਸਪੌਂਸ ਸਾਨੂੰ ਹਾਲੇ ਤੱਕ ਮਿਲਿਆ ਹੈਗਾ, ਉਹਦੇ ਹਿਸਾਬ ਨਾਲ ਅਸੀਂ ਮਤਲਬ ਕਿ ਅੱਧੀ ਜੰਗ ਤੇ ਜਿੱਤ ਗਏ ਹੈਗੇ ਆ। Rest is all we are expecting ਕਿ ਸਾਡੇ ਬਾਇਰਸ ਮੈਕਸਿਮਮ ਟੂ ਮੈਕਸਿਮਮ ਇੱਥੇ ਆਉਣ, ਜਿਹੜੇ ਸਪੋਰਟਸ ਡੀਲਰਸ ਹੈਗੇ ਆ, ਸਪੋਰਟਸ ਐਸੋਸੀਏਸ਼ਨਸ ਹੈਗੀਆਂ, ਫੈਡਰੇਸ਼ਨਸ ਹੈਗੀਆਂ, ਤੇ ਉਹ ਆ ਕੇ ਇੱਥੇ ਆਬਵੀਅਸਲੀ ਸਾਡੇ ਜਿਹੜੇ ਐਗਜ਼ੀਬਿਟਰਸ ਹੈਗੇ ਆ, ਉਹਨਾਂ ਦੇ ਪ੍ਰੋਡਕਟਸ ਦੇਖਣ, ਨਵੀਂ ਇਨੋਵੇਸ਼ਨਸ ਦੇਖਣ ਤੇ ਆਬਵੀਅਸਲੀ ਉਹਨਾਂ ਦੀ ਮਾਰਕੀਟ ਅੱਛੀ ਸੈਟਅਪ ਹੋਏ। So that's our aim. But ਮੈਂ ਮਤਲਬ ਕਿ ਜ਼ਿਆਦਾ ਬੋਲਣ ਦੀ ਬਜਾਏ ਮੈਂ ਤੁਹਾਨੂੰ ਇੱਕ ਜਸਟ ਇੱਕ ਉਹ ਕਰੂੰਗਾ, ਇੱਕ ਐਡਵਾਈਸ ਦਊਂਗਾ ਕਿ ਤੁਸੀਂ ਇੱਕ ਵਾਰੀ ਆ ਕੇ ਉੱਥੇ ਵਿਜ਼ਿਟ ਕਰੋ। You will see the level of exhibition ਕਿ ਜਿਹੜਾ ਆਰਗੇਨਾਈਜ਼ ਇਸ ਟਾਈਮ ਹੋਇਆ ਹੈ ਔਰ ਜਿਸ ਤਰ੍ਹਾਂ ਜਿਹੜੇ ਇੰਨੇ ਇੰਥੂਸੀਆਜ਼ਮ ਨਾਲ ਔਰ ਇਦਾਂ ਦੇ ਸਟਾਲਸ ਜਿਹੜੇ ਹੈਗੇ ਆ, ਯੂਜੂਅਲੀ ਸਾਨੂੰ ਜਰਮਨੀ ਵਗੈਰਾ ਜਦੋਂ ਅਸੀਂ ਐਗਜ਼ੀਬਿਸ਼ਨ ਲਾਉਂਦੇ ਸੀ ਨਾ, ਉੱਥੇ ਦਿਖਦੇ ਸੀ। ਸੋ you will feel ਕਿ ਇਹ ਪੰਜਾਬ ਦੇ ਵਿੱਚ ਇੱਕ it's one of its kind ਔਰ ਬਹੁਤ ਅੱਛੀ ਤਰ੍ਹਾਂ ਇਹਨੂੰ ਆਰਗੇਨਾਈਜ਼ ਕੀਤਾ ਗਿਆ and it's a team effort. ਇਹ ਪੂਰੀ ਟੀਮ ਨੇ ਪੂਰਾ ਬਹੁਤ ਜ਼ੋਰ ਲਾਇਆ ਹੈਗਾ and it's their hard work for almost ਸਮਝੋ ਕਿ 3 ਮਹੀਨੇ, 2-3 ਮਹੀਨੇ ਤੋਂ ਉਹਦੀ ਪ੍ਰੈਪਰੇਸ਼ਨਸ ਚੱਲ ਰਹੀਆਂ ਹੈਗੀਆਂ। So we worked very hard and now let's hope ਕਿ ਸਾਨੂੰ ਇਹਦਾ ਰਿਜ਼ਲਟ ਅੱਛਾ ਮਿਲੇ।
ਜੀ, ਬਹੁਤ ਵਧੀਆ। ਅੱਛਾ ਜੀ, ਹੁਣ ਆਪਾਂ ਗੱਲ ਕਰਦੇ ਹਾਂ ਸੰਜੇ ਜੀ ਨਾਲ, ਬ੍ਰੇਨ ਬਿਹਾਈਂਡ ISGE। ਤੇ ਸੰਜੇ ਜੀ, ਜਿਸ ਤਰ੍ਹਾਂ ਕਿ ਸਾਰਿਆਂ ਨੇ ਦੱਸਿਆ ਵੀ ਬਹੁਤ ਸਾਰੇ ਬ੍ਰਾਂਡਸ ਇੱਥੇ ਆ ਰਹੇ ਨੇ, ਤੇ ਕੁਝ ਇਦਾਂ ਦੇ ਬ੍ਰਾਂਡ ਵੀ ਪਾਰਟਿਸਿਪੇਟ ਕਰ ਰਹੇ ਨੇ ਜਿਨ੍ਹਾਂ ਨੂੰ ਇੱਕ ਆਪਾਂ ਗੱਲ ਕਰੀਏ ਜਿਨ੍ਹਾਂ ਦਾ ਇੰਡੀਆ ਲੈਵਲ ਤੇ ਜਾਂ ਇੰਟਰਨੈਸ਼ਨਲੀ ਬੜੇ ਰਿਨੋਨਡ ਬ੍ਰਾਂਡਸ ਨੇ, ਕਿਆ ਇਹੋ ਜਿਹੇ ਬ੍ਰਾਂਡਸ ਵੀ ਪਾਰਟਿਸਿਪੇਟ ਕਰ ਰਹੇ ਨੇ ਜਾਂ ਇੱਕ ਜਿਸ ਤਰ੍ਹਾਂ ਲੋਕਲ ਲੈਵਲ ਦੇ ਜਾਂ ਇੱਕ ਸਟੇਟ ਲੈਵਲ ਤੇ ਆਪਰੇਟ ਕਰਨ ਵਾਲੇ ਬ੍ਰਾਂਡਸ ਹੁੰਦੇ ਨੇ?
ਬਿਲਕੁਲ ਜੀ, ਬੜੇ ਸਾਰੇ ਬ੍ਰਾਂਡਸ ਐਸੇ ਨੇ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਬੜੇ ਫੇਮਸ ਨੇ। ਤੁਸੀਂ ਅਗਰ ਦੇਖੋ, ਵੈਕਟ੍ਰੈਕਸ ਹੈ ਜਿਹੜਾ ਕਿ ਫੁੱਟਬਾਲ 'ਚ ਬੜਾ ਅੱਛਾ ਨਾਮ ਹੈ, ਟਾਈਕਾ ਹੈ ਜਿਹੜਾ ਕਿ ICC ਨੂੰ ਕਲੋਥਿੰਗ ਦਿੰਦਾ ਹੈ, ਸ਼ਵੇ ਕ੍ਰਿਕਟ ਹੈਲਮਟ ਹੈ ਜਿਹੜਾ ਕਿ ਇੰਟਰਨੈਸ਼ਨਲ ਕ੍ਰਿਕਟ ਦੇ ਤੁਸੀਂ 90% ਪਲੇਅਰਸ ਉਹਦੇ ਨਾਲ ਖੇਡਦੇ ਨੇ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਬ੍ਰਾਂਡਸ ਨੇ, ਵਾਈਨੈਕਸ ਹੈ, ਨੈਲਕੋ ਹੈ ਜਿਹਦੇ ਕਿ ਜਿਹੜਾ ਵੇਟ ਲਿਫਟਿੰਗ ਇਕਵਿਪਮੈਂਟ ਹੈ ਉਹ ਇੰਟਰਨੈਸ਼ਨਲ ਮੈਚਿਸ ਹੁੰਦਾ ਹੈ, ਸਟੈਗ ਹੈ। ਸੋ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਆਊਟ ਆਫ 110 40-50 ਬ੍ਰਾਂਡਸ ਇਹੋ ਜਿਹੇ ਨੇ ਜਿਹੜੇ ਕਿ ਨੈਸ਼ਨਲ ਔਰ ਇੰਟਰਨੈਸ਼ਨਲੀ ਰਿਨਾਊਂਡ ਨੇ। ਹਾਕੀ 'ਚ ਬੜੇ ਅੱਛੇ ਬ੍ਰਾਂਡ ਨੇ, ਕ੍ਰਿਕਟ 'ਚ ਬੜੇ ਅੱਛੇ ਬ੍ਰਾਂਡ ਨੇ, ਹੈਲਥ ਇਕਵਿਪਮੈਂਟ ਹੋ ਗਿਆ, ਕਲੋਥਿੰਗ ਹੋ ਗਈ, ਬੈਗਸ ਹੋ ਗਏ, ਬੜੇ ਅੱਛੇ, ਬਹੁਤ ਸਾਰੇ ਅੱਛੇ ਬ੍ਰਾਂਡਸ ਆਏ ਹੋਏ ਨੇ ਜੀ ਔਰ ਇੰਟਰਨੈਸ਼ਨਲ ਲੈਵਲ ਦੇ ਬ੍ਰਾਂਡਸ ਨੇ। ਔਰ ਜਿਹੜਾ ਸਾਡਾ ਅਗਲਾ ਸੋਚ ਉਹ ਇਹ ਹੈਗੀ ਹੈ, we want to make it international next year. Hopefully ਅਸੀਂ ਯੂਰਪ ਔਰ ਅਮਰੀਕਾ ਤੋਂ ਬਾਇਰਸ ਨੈਕਸਟ ਈਅਰ ਬੁਲਾਵਾਂਗੇ ਤਾਂ ਕਿ ਇਹਨੂੰ ਅਸੀਂ ਜਿਹੜੇ ਲੋਕ ਸਾਡੇ, ਅਸੀਂ ਤਾਂ ਪਹਿਲੀ ਸਾਡੀ ਸੋਚ ਸੀ ਜਿਹੜੇ ਇੰਡੀਆ 'ਚ ਬਾਹਰ ਜਾਂਦੇ ਨੇ ਉਹ ਜਲੰਧਰ 'ਚ ਰਹਿ ਕੇ ਮਾਲ ਵੇਚਣ। ਹੁਣ ਸਾਡੀ ਅਗਲੀ ਸੋਚ ਇਹ ਹੈ ਕਿ ਜਿਹੜੇ ਜਰਮਨੀ ਜਾਂਦੇ ਨੇ ਸਪੈਸ਼ਲ ਸਟਾਲ ਲਗਾਉਣ, ਉਹ ਇੱਥੇ ਹੀ ਸਟਾਲ ਲਗਾਉਣ ਔਰ ਉੱਥੋਂ ਦੇ ਬਾਇਰਸ ਨੂੰ ਅਸੀਂ ਇੱਥੇ ਬੁਲਾਈਏ ਤਾਂ ਕਿ ਉਹ ਇੱਥੋਂ ਮਾਲ ਲੈ ਕੇ ਜਾਣ ਔਰ ਬਾਕੀ ਸਾਰੇ ਲੋਕਾਂ ਨੂੰ ਵੀ ਮਿਲ ਸਕਣ। So that's our future plan.
ਬਹੁਤ ਬਹੁਤ ਵਧੀਆ ਸੋਚ ਹੈ ਜੀ, ਔਰ ਜੇ ਇੱਦਾਂ ਦੀ ਸੋਚ ਰਹੇਗੀ ਤੇ ਨੋ ਡਾਊਟ ਜਲੰਧਰ ਦੀ ਇੰਡਸਟਰੀ ਕਾਫੀ ਵਧੇ ਫੁੱਲੇਗੀ। ਤੇ ਅਭਿਸ਼ੇਕ ਜੀ, ਤੁਸੀਂ ਕੁਝ ਇਸ ਕਿਉਂਕਿ ਐਸੋਸੀਏਸ਼ਨ ਦੇ ਔਰ ਇਸ ਆਰਗੇਨਾਈਜੇਸ਼ਨ ਕਮੇਟੀ ਦੇ ਵੀ ਮੈਂਬਰ ਹੈਗੇ ਹੋ, ਤੁਹਾਨੂੰ ਕੀ ਲੱਗਦਾ ਹੈਗਾ ਵੀ 2-3 ਮਈ ਜਿਹੜਾ 3 ਦਿਨ ਰੱਖੇ ਆ ਆਪਾਂ, 3 ਦਿਨ ਪੂਰੇ ਨੇ ਕਿ ਇਸ ਤੋਂ ਵੀ ਜ਼ਿਆਦਾ ਅਗਾਂਹ ਵਾਲੇ ਆਨ ਫਿਊਚਰ ਦੇ ਵਿੱਚ ਤੁਹਾਨੂੰ ਲੱਗਦਾ ਵੀ ਇਹ ਐਗਜ਼ੀਬਿਸ਼ਨ ਹੋਰ ਵਧਾਉਣੀ ਪਏਗੀ ਇਹਦੀ ਡਿਊਰੇਸ਼ਨ ਟਾਈਮ?
ਨਹੀਂ, ਡਿਊਰੇਸ਼ਨ ਤੇ 3 ਦਿਨ ਸਫੀਸ਼ੀਐਂਟ ਨੇ, ਕਿਉਂਕਿ ਕਸਟਮਰਸ ਨੇ ਆਣਾ ਹੈ, ਉਹਨਾਂ ਨੂੰ ਉਹਨਾਂ ਨੇ ਆਪਣੀ ਟਰੈਵਲ ਆਪਣੀ ਦੁਕਾਨ ਤੋਂ ਛੱਡ ਕੇ ਆਣਾ। 3 ਦਿਨ ਸਫੀਸ਼ੀਐਂਟ ਹੈ। ਦੋ ਲੱਗ ਰਿਹਾ ਸੀ ਘੱਟ ਨੇ, ਪਰ ਤਿੰਨ ਬਹੁਤ ਨੇ।
ਪਹਿਲੇ ਪਹਿਲੇ 2 ਦਿਨ ਸੀ, ਹੁਣ ਤੁਸੀਂ ਤਿੰਨ ਕਰ ਦਿੱਤੀ ਹੈ।
ਟਾਈਮ ਆਪਾਂ 2 ਦਿਨ
ਜੀ, ਨਿਤਿਨ ਜੀ, ਤੁਸੀਂ ਥੋੜਾ ਜਿਹਾ ਦੱਸੋਗੇ ਵੀ ਇਸ ਵਾਰ ਜਿਹੜਾ ਐਗਜ਼ੀਬਿਸ਼ਨ, ਜਿਸ ਤਰ੍ਹਾਂ ਕੀ ਗੱਲ ਕੀਤੀ ਹੈਗੀ ਹੈ ਸਾਰਿਆਂ ਨੇ, ਬੜੀ ਹੀ ਇੱਕ ਸਾਰਿਆਂ 'ਚ ਜੋਸ਼ ਹੈ ਪੂਰਾ ਵੀ ਇਹ ਸਕਸੈਸਫੁਲ ਹੋਏਗੀ ਔਰ ਇੰਟਰਨੈਸ਼ਨਲ ਬਾਇਰਸ ਵੀ ਆਉਣਗੇ, ਕੁਝ ਆ ਵੀ ਰਹੇ ਹੈਗੇ ਨੇ, ਤੇ ਤੁਹਾਨੂੰ ਕੀ ਲੱਗਦਾ ਵੀ ਜਲੰਧਰ ਦੀ ਜਿਹੜੀ ਸਪੋਰਟਸ ਇੰਡਸਟਰੀ ਹੈ, ਉਹਨੂੰ ਕਿੰਨੇ ਹੱਦ ਤੱਕ ਆਪਾਂ ਇਸ ਕਾਮਯਾਬ ਹੋਵਾਂਗੇ ਵੀ ਬਿਜ਼ਨਸ ਜਿਹੜਾ ਹੈਗਾ ਹੈ, ਜਿਹੜਾ ਕਿ ਪਹਿਲੇ ਬਾਹਰ ਜਾ ਰਿਹਾ ਸੀ ਬਾਹਰਲੀ ਸਟੇਟਸ ਦੇ ਵਿੱਚ, ਜਲੰਧਰ ਸਪੋਰਟਸ ਹੱਬ ਹੋਣ ਦੇ ਬਾਵਜੂਦ ਉਹਨਾਂ ਨੂੰ ਹੁਣ ਦੁਬਾਰਾ ਜਲੰਧਰ ਦਾ ਰੁਖ ਕਰਨਗੇ ਬਾਇਰਸ?
ਬਹੁਤ ਜ਼ਿਆਦਾ ਕਰਨਗੇ, ਕਿਉਂਕਿ ਜਿੰਨੇ ਐਕਸਪੈਕਟਡ ਵਿਜ਼ਟਰ ਸਾਡੇ ਕੋਲ ਇਸ ਵੇਲੇ, ਜੋ ਸਾਡੇ ਕੋਲ ਡਾਟਾ, that is around 1500। ਹੁਣ ਜਿਹੜੇ ਨਹੀਂ ਪਤਾ ਉਹ ਕਿੰਨੇ ਆ ਰਹੇ ਆ, ਛੋਟੇ ਛੋਟੇ ਸ਼ਹਿਰਾਂ ਤੋਂ ਆ ਰਹੇ ਆ ਜਿੱਥੇ ਅਸੀਂ ਲੋਕ ਪਹੁੰਚ ਵੀ ਨਹੀਂ ਸਕਦੇ ਸੀ। ਹੁਣ ਜਿਸ ਤਰ੍ਹਾਂ ਦੁਬਈ ਤੋਂ ਸਾਡੇ ਕੋਲ ਇਨਕੁਆਇਰੀਜ਼ ਆ ਰਹੀਆਂ ਹੋਟਲ ਸਟੇ ਰੂਮਸ ਵਾਸਤੇ, ਅਸੀਂ ਆ ਰਹੇ ਹਾਂ, ਨੇਪਾਲ ਡੈਲੀਗੇਸ਼ਨ ਆ ਰਿਹਾ, ਸ਼੍ਰੀਲੰਕਾ ਆ ਰਿਹਾ। ਸੋ ਆਹ ਲੱਗ ਰਿਹਾ ਕਿ ਇਸ ਵੇਲੇ ਬਾਇਰਸ ਨੂੰ ਮਤਲਬ ਪੂਰਾ ਮਿਲੇਗਾ ਆਉਣ ਦਾ ਮੌਕਾ, ਜਿਹੜੇ ਸਾਡੇ ਕੋਲ ਜਾ ਚੁੱਕੇ ਹੋਏ ਸੀ, ਕਿਉਂਕਿ ਛੋਟੇ ਛੋਟੇ ਮੇਕਰਸ ਵੀ ਜਲੰਧਰ ਦੇ ਅੱਗੇ ਆ ਰਹੇ ਆ, ਸਟਾਲ ਲਗਾ ਰਹੇ ਆ। ਸੋ ਵੈਰਾਈਟੀ ਸਭ ਚੀਜ਼ ਦੇਖਣ ਨੂੰ ਮਿਲੇਗੀ। ਸਾਨੂੰ ਵੀ ਇਨੋਵੇਸ਼ਨ ਕਰਨ ਦਾ ਮੌਕਾ ਮਿਲ ਰਿਹਾ ਹੈ ਕਰਨ ਦਾ, ਤਾਂ ਕਸਟਮਰ ਨੂੰ ਵੀ ਲੱਗੇਗਾ ਕਿ ਅਸੀਂ ਸਾਲ ਚ ਆਈਏ, ਦੋ ਵਾਰੀ ਆਈਏ, ਨੰਬਰ ਆਫ ਕੰਪਨੀ ਜ਼ਿਆਦਾ ਹੈ ਤੇ ਬਾਇੰਗ ਆਟੋਮੈਟਿਕਲੀ ਵਧੇਗੀ ਉਹਦੇ ਨਾਲ।
ਬਹੁਤ ਵਧੀਆ ਗੱਲ ਹੈ ਜੀ। ਸਾਹਿਲ ਜੀ, ਤੁਸੀਂ ਵੀ ਪਾਰਟ ਐਂਡ ਪਾਰਸਲ ਹੋ, ਤੇ ਜਿਹੜੇ ਬਾਇਰਸ ਆ ਰਹੇ ਨੇ ਉਹਨਾਂ ਨੂੰ ਕੋਈ ਇੱਥੇ ਪਰੇਸ਼ਾਨੀ ਨਾ ਹੋਵੇ ਔਰ ਐਸੋਸੀਏਸ਼ਨ ਵੱਲੋਂ ਕੀ ਪ੍ਰਬੰਧ ਉਹਨਾਂ ਵਾਸਤੇ ਕੀਤੇ?
सर, एसोसिएशन ने अपने नंबर सबको डाल रखे हैं, जिनके लिए होटल स्टे रूम्स चाहिए हो और बायर्स को कोई दिक्कत ना आए। That's why we have contacted with the taxi services and we are facilitating with three taxis that will be running throughout the day from second, third and fourth, two from Best Western Plus and outside area and one from the Basti No area. So three taxis would be running so that the customers can be picked up in the morning and dropped off in the evening. So we had taken care of everything in respect of that. And second thing is that most inconvenience that buyers face is the hotel stay. So we had allotted designated members of our Sportex group into the participants so that they can contact them and they will get a smooth and official running of their hotel bookings.
Thank you so much, Sahil ji. ਸੋ ਦੋਸਤੋ, ਜਿਸ ਤਰ੍ਹਾਂ ਕਿ ਅਸੀਂ ਸਾਰੇ ਦੇਖਿਆ ਵੀ ਇਹ ਸਪੋਰਟਸ ਦੀ ਜਿਹੜੀ ਐਕਸਪੋ ਹੈ, ਜਲੰਧਰ ਦੀ ਸਪੋਰਟਸ ਇੰਡਸਟਰੀ ਵੱਲੋਂ ਇੱਕ ਬੜਾ ਹੀ ਮੈਂ ਤਾਂ ਕਹਾਂਗਾ ਯੂਨੀਕ ਇੱਕ ਪ੍ਰਯਾਸ ਕੀਤਾ ਗਿਆ, ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਪੋਰਟਸ ਇੰਡਸਟਰੀ ਨੂੰ ਕਾਫੀ ਬੜਾਵਾ ਮਿਲੇਗਾ। ਔਰ ਇਹ ਜਿਹੜੀ ਚੀਜ਼, ਜਿਹੜਾ ਇਹ ਪ੍ਰਯਾਸ ਹੈ, ਵੈਸੇ ਤੇ ਕਹਿੰਦੇ ਵੀ ਸਰਕਾਰ ਨੂੰ ਮਦਦ ਇਸ 'ਚ ਕਰਨੀ ਚਾਹੀਦੀ ਹੈ, ਪਰ ਇੱਕ ਬੜੀ ਦੁਖਦ ਗੱਲ ਇਹ ਹੈ ਵੀ ਸਰਕਾਰ ਵੱਲੋਂ ਕੋਈ ਇਹੋ ਜਿਹਾ ਹਾਲੀ ਤੱਕ ਉਪਰਾਲਾ ਨਹੀਂ ਕੀਤਾ ਗਿਆ ਵੀ ਸਪੋਰਟਸ ਇੰਡਸਟਰੀ ਨੂੰ ਕੋਈ ਮਦਦ ਕੀਤੀ ਜਾਏ। ਲੇਕਿਨ ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਵੀ ਜਲੰਧਰ ਦੀ ਇਸ ਐਕਸਪੋ ਨੂੰ ਦੇਖਦੇ ਹੋਏ ਔਰ ਇਹਨਾਂ ਦੇ ਸਪੋਰਟਸ ਇੰਡਸਟਰੀ ਦੇ ਜਿਹੜਾ ਇਹ ਕੋਸ਼ਿਸ਼ ਕਰ ਰਹੇ ਨੇ, ਉਹਨੂੰ ਦੇਖਦੇ ਹੋਏ ਵੱਧ ਚੜ੍ਹ ਕੇ ਇਸ ਐਸੋਸੀਏਸ਼ਨ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਸਪੋਰਟਸ ਇੰਡਸਟਰੀ ਨੂੰ ਅੱਗੇ ਵਧਾਉਣ ਦੇ ਵਿੱਚ ਆਪਣੀ ਮਦਦ ਜ਼ਰੂਰ ਕਰਨਗੇ ਔਰ ਉਮੀਦ ਕਰਦੇ ਹਾਂ ਕਿ ਇਹ ਇਸ ਵਾਰ ਦੀ ਜਿਹੜੀ ਐਕਸਪੋ ਹੈ, ਉਹ ਬੇਹੱਦ ਕਾਮਯਾਬ ਸਾਬਿਤ ਹੋਏਗੀ ਔਰ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਲਗਾਤਾਰ ਇਹ ਐਕਸਪੋ ਇਸੇ ਤਰੀਕੇ ਦੇ ਨਾਲ ਸਫਲਤਾਪੂਰਵਕ ਚੱਲਦੀ ਰਹੇਗੀ। ਤੁਸੀਂ ਦੇਖ ਰਹੇ ਸੀਗੇ Hot News India. ਅਸੀਂ ਜਲਦੀ ਹੀ ਇਸ ਐਗਜ਼ੀਬਿਸ਼ਨ ਨੂੰ ਲੈ ਕੇ ਹੋਰ ਵੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਦੇਖਦੇ ਰਹੋ, ਬਣੇ ਰਹੋ। ਨਮਸਕਾਰ।